ਜਦੋਂ ਗੁਲਜ਼ਾਰ ਸੰਧੂ ਜੀ ਨਾ, ਕਿਉਂਕਿ ਉਹਨਾਂ ਨੇ ਆਰਥਿਕ ਮਦਦ ਕੀਤੀ ਹੈਗੀ ਆ ਪਾਤਰ ਸਾਹਿਬ ਦੀ ਬਣਾਉਣ ਦੇ ਲਈ ਸਟੂਡੀਓ, ਤੇ ਬੜੇ ਉਹਨਾਂ ਨੂੰ ਹੱਸਦੇ ਆ, ਕਹਿੰਦੇ, "ਪਾਤਰ, ਦੇਖ, ਮੇਰੀ ਤਾਂ ਹੁਣ ਉਮਰ ਹੋ ਗਈ ਤੇ ਮੈਨੂੰ ਪਤਾ ਨਹੀਂ ਕਦੋਂ ਸੱਦਾ ਆ ਜਾਏ, ਪਰ ਤੇਰੇ ਕੋਲੇ ਅਜੇ 8-10 ਸਾਲ ਹੈਗੇ ਆ ਤੇ ਤੂੰ ਨਾ ਮੈਨੂੰ ਦੱਸ ਹੋਰ ਕੀ ਚਾਹੀਦਾ, ਮੇਰੇ ਕੋਲੇ ਪੈਸੇ ਹੈਗੇ ਆ ਤੇ ਆਪਾਂ ਇਹਨੂੰ ਹੋਰ ਅੱਗੇ ਵਧਾਉਣੇ ਆ, ਤੂੰ ਕੰਮ ਕਰਨਾ ਅਜੇ।" ਤੇ ਇਹ ਨਹੀਂ ਸੀ ਪਤਾ ਵੀ 8-10 ਸਾਲ ਗੁਲਜ਼ਾਰ ਸੰਧੂ ਜੀ ਨੇ ਤਾਂ ਅਜੇ ਪ੍ਰਮਾਤਮਾ ਉਹਨਾਂ ਨੂੰ ਲੰਮੀ ਉਮਰ ਦੇਵੇ, ਤੇ ਪਾਤਰ ਸਾਹਿਬ ਨੇ ਉਦੋਂ ਬਾਅਦ ਮਿਲਣਾ ਹੀ ਨਹੀਂ। ਬੜੀਆਂ ਅਜੀਬ ਗੱਲਾਂ ਨੇ। ਤੁਸੀਂ ਮੰਨੋਗੇ, ਉਹਨਾਂ ਦੀ ਜਦੋਂ ਆਪਾਂ ਸ਼ਖਸੀਅਤ ਦੀ ਗੱਲ ਕਰਦੇ ਹਾਂ ਨਾ, ਤਾਂ ਅੱਜ ਕੱਲ੍ਹ ਉਹਨਾਂ ਦੀ ਇੰਨੀ ਕੁ ਸਹਿਜ ਸੀ ਅਵਸਥਾ ਕਿ ਜਿਵੇਂ ਨਿਰਮਲ ਪਾਣੀਆਂ ਦੇ ਉੱਤੇ ਨਾ ਹਵਾ ਤੁਰਦੀ ਹੈ, ਇਵੇਂ ਤੁਰਦੇ ਸੀ। ਬੜੀ ਉਹਨਾਂ ਦੀ ਸ਼ਖਸੀਅਤ ਜਿਹੜੀ ਨਾ, ਜਿਹਨੂੰ ਅਸੀਂ ਮੈਗਨੈਟਿਕ ਪਰਸਨੈਲਿਟੀ ਕਹਿੰਦੇ ਹਾਂ, ਚੁੰਬਕੀ, ਉਹਦੇ 'ਚ ਆਕਰਸ਼ਣ ਸੀ। ਹਾਲਾਂਕਿ ਕਈ ਵਾਰੀ ਲੱਗਦਾ ਹੁੰਦਾ ਸੀ, ਅੱਛਾ ਕਿੰਨਾ ਸੂਖਮ ਜਿਹਾ ਬੰਦਾ ਹੈ, ਪਤਲਾ ਪਤੰਗ ਹੈ, ਜ਼ਿਆਦਾ ਭਾਰ ਵੀ ਨਹੀਂ ਹੈ, ਪਰ ਉਹ ਦੁਨੀਆ ਉਹਨਾਂ ਨੂੰ ਸਿਜਦਾ ਕਰਦੀ ਸੀ। ਸਿਰਫ ਇੱਥੇ ਹੀ ਨਹੀਂ, ਮਤਲਬ ਇਹ ਨਹੀਂ ਗਾ ਕਿ ਪੰਜਾਬ ਦੇ ਵਿੱਚ, ਅਸੀਂ ਸਾਹਿਤਿਆ ਅਕੈਡਮੀ ਦੇ ਪ੍ਰੋਗਰਾਮ 'ਚ ਜਦੋਂ ਦਿੱਲੀ ਗਏ ਹਾਂ ਤੇ ਉੱਥੇ ਵੀ ਉਹਨਾਂ ਨੂੰ ਓਨੇ ਹੀ ਜਿਹੜੇ ਮਤਲਬ ਦੂਜੀਆਂ ਭਾਸ਼ਾਵਾਂ ਦੇ ਲੇਖਕ ਨੇ ਉਹ ਜਾਣਦੇ ਨੇ। ਉਹਨਾਂ ਦੀ ਜਿਹੜੀ ਇੱਜ਼ਤ ਆ ਉਹ ਅਸੀਂ ਉੱਥੇ ਵੇਖੀ, ਕਿਉਂਕਿ ਇੱਕ ਬੰਦੇ ਨੂੰ ਪੰਜਾਬ 'ਚ ਤਾਂ ਆਪਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ, ਚੰਗੇ ਆ ਮਾੜੇ ਆ, ਪਰ ਦੂਜੀਆਂ ਭਾਸ਼ਾਵਾਂ ਵਾਲੇ ਜਾਣਦੇ ਆ ਤੇ ਜਦੋਂ ਵਿਦੇਸ਼ਾਂ ਦੇ ਵਿੱਚ ਉਹਨਾਂ ਦਾ ਨਾਮ ਨਾ ਹੁੰਦਾ। ਸੋ ਮੈਨੂੰ ਲੱਗਦਾ ਇੱਕ ਜਿਹੜੀ ਲੈਜੈਂਡ ਹੈ ਨਾ, ਉਹ ਖਤਮ ਹੋ ਗਈ। ਹੁਣ ਖੱਪਾ ਆ, ਬੜਾ ਵੱਡਾ ਵੈਕਿਊਮ ਆ ਗਿਆ ਕਿ ਹੁਣ ਉਸ ਤੋਂ ਬਾਅਦ ਕੀ ਹੈਗਾ ਸਾਡੇ ਕੋਲ। ਸੋ ਜਿਹੜੀ ਆ ਮੈਨੂੰ ਬੜਾ ਵਧੀਆ ਲੱਗਦਾ ਹੁੰਦਾ ਜਦੋਂ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਉਹਨਾਂ ਦੀਆਂ ਲਾਈਨਾਂ ਬੋਲਦੇ ਹੁੰਦੇ ਆ ਬੜੇ, ਔਰ ਤੁਸੀਂ ਵੇਖੋ ਚਾਹੇ ਉਹ ਰਾਜਨੀਤੀਵਾਨ ਹੋਣ, ਚਾਹੇ ਉਹ ਸਟੇਜਾਂ ਦੇ ਉੱਤੇ ਬੱਚੇ ਹੋਣ, ਕਿੰਨੀਆਂ ਸੋਹਣੀਆਂ ਉਹਨਾਂ ਦੀਆਂ ਤੁਕਾਂ ਨੇ ਜਿਹੜੀਆਂ ਕੋਟ ਕੀਤੀਆਂ ਜਾ ਸਕਦੀਆਂ। ਸੋ ਅਸੀਂ ਸੋਚਦੇ ਹੁੰਦੇ ਹਾਂ ਵੀ ਅੰਮ੍ਰਿਤਾ ਪ੍ਰੀਤਮ ਨੂੰ, ਅੱਜ ਆਖਾਂ ਵਾਰਿਸ ਸ਼ਾਹ ਨੂੰ, ਇੱਕ ਕਵਿਤਾ ਨੇ ਉਹਨੂੰ ਮਤਲਬ ਬਣਾ ਦਿੱਤਾ, ਲੈਜੈਂਡ ਬਣਾ ਦਿੱਤਾ। ਤੇ ਪਾਤਰ ਸਾਹਿਬ ਦੀਆਂ ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਕਵਿਤਾਵਾਂ ਜਿਹੜੀਆਂ ਆਮ ਲੋਕਾਂ ਦੇ ਮੂੰਹ ਤੇ ਚੜ੍ਹੀਆਂ ਹੋਈਆਂ। ਜਿਵੇਂ ਉਹ ਬੜਾ ਸੋਹਣਾ ਸੀਗਾ ਉਹਨਾਂ ਦਾ ਇੱਕ, ਅਸੀਂ ਕਹਿੰਦੇ ਹੁੰਦੇ ਸੀਗੇ ਜਦੋਂ ਛੋਟੇ ਹੁੰਦੇ ਸੀ, "ਅੱਥਰੂ ਟੈਸਟ ਟਿਊਬ 'ਚ ਪਾ ਕੇ ਵੇਖਾਂਗੇ, ਰਾਤੀ ਕਿਸ ਮਹਿਬੂਬ ਦੀ ਯਾਦ 'ਚ ਰੋਇਆ ਸੀ।" ਸੋ ਇਹ ਚੀਜ਼ਾਂ ਨੌਜਵਾਨਾਂ ਦੇ ਦਿਲਾਂ ਨੂੰ ਚੰਗੀਆਂ ਲੱਗਦੀਆਂ। ਜਾਂ ਫਿਰ ਇੱਕ ਜਦੋਂ ਕੋਈ ਉਦਾਸ ਹੁੰਦਾ ਸੀ ਤੇ ਆਹੀ ਜਿਹੜਾ ਆਪਾਂ ਕਹਿੰਦੇ ਆ, ਸੁੰਨੇ ਸੁੰਨੇ ਪੈਰਾਂ ਵਿੱਚ ਕੋਈ ਕੋਈ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਔਰ ਉਹਨਾਂ ਦੇ ਇਸ ਤਰ੍ਹਾਂ ਅਚਾਨਕ ਚਲੇ ਜਾਣ ਤੋਂ ਬਾਅਦ ਨਾ ਉਹਨਾਂ ਦੀਆਂ ਜਿਹੜੀਆਂ ਇਹ ਤੁਕਾਂ ਨੇ, ਉਹਨਾਂ ਦੀਆਂ ਕਵਿਤਾਵਾਂ, ਉਹਨਾਂ ਦੀ ਆਵਾਜ਼ ਉਹ ਕੰਨਾਂ 'ਚ ਗੂੰਜ ਰਹੀ ਹੈ। ਔਰ ਹਰ ਥਾਂ ਦੇ ਉੱਤੇ ਤੁਸੀਂ ਸੋਸ਼ਲ ਮੀਡੀਆ ਤੇ ਵੇਖੋ, ਜਿਸ ਵਿਅਕਤੀ ਨੇ ਉਹਨਾਂ ਨਾਲ ਜਿੰਨਾ ਸਮਾਂ ਬਿਤਾਇਆ, ਉਸੇ ਸਮੇਂ ਨੂੰ ਉਹ, ਮੈਂ ਤਾਂ ਕਹਿੰਦੀ ਹਾਂ, ਰੈਲਿਸ਼ ਕਰ ਰਿਹਾ। ਸੋ ਇਹ ਮੌਤ ਵੀ ਮੈਨੂੰ ਲੱਗਦਾ ਸੂਖਮ ਜਿਹੇ ਬੰਦੇ ਦੀ ਸੂਖਮ ਜਿਹੀ ਮੌਤ ਹੋਈ ਹੈ। ਜਿਵੇਂ ਉਹਨਾਂ ਦੇ ਮਿਸਿਸ ਭੁਪਿੰਦਰ ਕਹਿ ਰਹੇ ਸੀਗੇ ਕਿ ਮੈਂ ਸਵੇਰੇ 6:30 ਵਜੇ ਵੀ ਰਾਤ 11, ਕਿਉਂਕਿ ਉੱਦਣ ਉਹਨਾਂ ਦਾ ਬੜਾ ਹੈਕਟਿਕ ਦਿਨ ਸੀਗਾ, ਬਰਨਾਲੇ ਪ੍ਰੋਗਰਾਮ ਸੀ, ਫਿਰ ਉਸ ਤੋਂ ਬਾਅਦ ਇੱਕ ਹੋਰ ਪ੍ਰੋਗਰਾਮ ਸੀ, ਤੇ ਫਿਰ ਜਦੋਂ ਉਹ ਉਸ ਤੋਂ ਬਾਅਦ ਸੁਰਿੰਦਰ ਛਿੰਦੇ ਨਾਲ ਉਹ ਬੈਠੇ ਰਹੇ, ਤੇ ਜਦੋਂ ਰਾਤ ਘਰ ਆਏ ਆ ਤੇ ਹੋ ਸਕਦਾ ਉਹ ਥੱਕ ਗਏ ਹੋਣ ਬਹੁਤ ਜ਼ਿਆਦਾ, ਨਹੀਂ ਪਤਾ ਲੱਗਾ। ਤੇ ਜਿਸ ਬੈੱਡ ਦੇ ਉੱਤੇ ਸੌਂਦੇ ਆ ਪਾਤਰ ਸਾਹਿਬ, ਉਸੇ ਬੈੱਡ ਦੇ ਉੱਤੇ ਮੈਂ ਵੀ ਬੈਠੀ ਸੀ ਭੁਪਿੰਦਰ ਉਹਨਾਂ ਦੇ ਮਿਸਿਸ ਕੋਲੇ, ਤੇ ਮੈਨੂੰ ਲੱਗ ਰਿਹਾ ਸੀ ਕਿ ਅੱਛਾ, ਇੱਥੇ ਸੁੱਤੇ ਸੀ ਰਾਤ, ਇਹੋ ਜਿਹੀ ਥਾਂ ਦੇ ਉੱਤੇ ਕਿਵੇਂ ਬੰਦਾ, ਸੂਖਮ ਜਿਹਾ ਬੰਦਾ, ਸੂਖਮ ਜਿਹੀ ਉਹਨਾਂ ਦੀ ਮਤਲਬ ਮੌਤ ਵੀ ਮੈਨੂੰ ਲੱਗਦਾ ਇਦਾਂ ਦੀ ਸੀ, ਬਿਲਕੁਲ ਸਾਇਲੈਂਟ, ਉਹ ਚੁੱਪ ਹੋ ਗਏ। ਭੈਣ ਕਹਿੰਦੇ ਕਿ ਮੈਂ ਜਦੋਂ ਸਵੇਰੇ ਉੱਠੀ ਆ ਤਾਂ ਮੈਂ ਉਹਨਾਂ ਨੂੰ ਆਵਾਜ਼ ਦਿੱਤੀ ਆ ਕਿ ਤੁਸੀਂ ਉੱਠੋ ਤੇ ਮੈਂ ਚਾਹ ਬਣਾਉਣ ਚੱਲੀ ਆ, ਪਰ ਉਹਨਾਂ ਨੇ ਕੋਈ ਹੁੰਗਾਰਾ ਨਹੀਂ ਭਰਿਆ। ਫਿਰ ਕਹਿੰਦੇ ਮੈਂ ਉਹਨਾਂ ਦਾ ਹੱਥ ਛੋਹ ਕੇ ਵੇਖਿਆ, ਠੰਡਾ ਸੀ। ਫਿਰ ਮੈਂ ਉਹਨਾਂ ਨੂੰ ਹਿਲਾਇਆ ਜੁਲਾਇਆ ਤੇ ਉਦੋਂ ਤੱਕ ਨਹੀਂ ਸੀ ਉਹ। ਫਿਰ ਉਹਨਾਂ ਨੇ ਕਿਤੇ ਫੋਨ ਕੀਤੇ, ਉਹਨਾਂ ਦੇ ਬੜੇ ਖਾਸ ਦੋਸਤ ਨੇ ਅਮਰਜੀਤ ਗਰੇਵਾਲ ਸਵੀ, ਉਹ ਰਸਤੇ 'ਚ ਹੀ ਸੀਗੇ, ਉਹ ਹਸਪੀਟਲ ਤੱਕ ਲੈ ਕੇ ਗਏ, ਪਰ ਨਹੀਂ। ਮਤਲਬ ਇੱਦਾਂ ਵੀ ਕੋਈ ਮਤਲਬ ਸਾਇਲੈਂਟਲੀ ਜਾ ਸਕਦਾ। ਔਰ ਜੋ ਇੰਨੇ ਦਿਨਾਂ ਦੇ ਵਿੱਚ ਲਾਸਟ ਜਿਹੜੀਆਂ ਛੋਹਾਂ ਨੇ ਉਹਨਾਂ ਦੀਆਂ, 8 ਤਰੀਕ ਦੀ ਮੀਟਿੰਗ, ਫਿਰ ਉਸ ਤੋਂ ਬਾਅਦ ਕੋਈ ਗੱਲ, ਫਿਰ ਅਗਲੀ ਮੀਟਿੰਗ ਦੇ ਲਈ, ਫਿਰ ਇਹ ਤਾਂ ਪਤਾ ਹੀ ਨਹੀਂ ਸੀ ਇਨ ਬਿਟਵੀਨ ਸਾਨੂੰ ਇੱਦਾਂ ਜਾਣਾ ਪਊਗਾ ਉਹਨਾਂ ਦੇ ਘਰ। ਸੋ।